ਅੱਜ ਇਕੱਲੇ ਪੰਜਾਬ ਚੋਂ ਨਹੀਂ, ਦੇਸ਼ ਦੀਆਂ ਪੰਜ ਸੌ ਪੰਜਾਹ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਸਾਰੇ ਦੇਸ਼ ਦੇ ਕਿਸਾਨ, ਸਮੁੱਚੇ ਭਾਰਤ ਦੇ ਕਿਸਾਨ ਦਿੱਲੀ ਨੂੰ ਕੂਚ ਕਰ ਰਹੇ ਆ ਤੇ ਵੱਖ-ਵੱਖ ਜਿਹੜੇ ਰੋਡ ਦਿੱਲੀ ਨੂੰ ਜਾ ਰਹੇ ਆ ਤੇ ਉਹਨੂੰ ਵੱਖ-ਵੱਖ ਜ਼ੋਨਾਂ ਦੇ ਵਿੱਚ ਵੰਡ ਕੇ ਸਾਰੀਆਂ ਜਥੇਬੰਦੀਆਂ, ਪੰਜਾਬ ਦੀਆਂ ਇਕੱਤੀ ਜਥੇਬੰਦੀਆਂ, ਤੇ ਅੱਜ ਇੱਥੋਂ ਤਪੇ ਮੰਡੀ ਤੋਂ ਬਰਨਾਲੇ ਜ਼ਿਲ੍ਹੇ ਦੇ ਕਿਸਾਨ ਵਾਇਆ ਤਲਵੰਡੀ ਸਾਬੋ ਹੋ ਕੇ ਜਿਹੜਾ ਰਤੀਆ ਬਾਰਡਰ ਆ ਅਸੀਂ ਉੱਥੋਂ ਲੰਘਣਾ ਗਾ ਤੇ ਵਾਇਆ ਜਾਣਾ ਅਸੀਂ ਸਰਸਾ ਰੋਡ ਦਿੱਲੀ ਨੂੰ ਜਾਣਾ ਗਾ।
ਜਿਹੜਾ ਸੰਘਰਸ਼ਾਂ ਨੂੰ ਲੈ ਕੇ ਯਾਨੀ ਕਿ ਥਾਂ ਥਾਂ ਤੇ ਯਾਨੀ ਕਿ ਬੈਰੀਅਰ ਲਾ ਕੇ ਰੋਕਿਆ ਜਾ ਰਿਹਾ ਹੈਗਾ, ਸਰਕਾਰਾਂ ਵੱਲੋਂ ਹਰਿਆਣਾ ਬਾਰਡਰ ਤੇ ਵੀ ਰੋਕਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਖੱਟਰ ਦੀ ਸਰਕਾਰ ਆ ਹਰਿਆਣੇ ਦੀ, ਉਹਨੂੰ ਪਹਿਲਾਂ ਤਾਂ ਹੀ ਬੇਨਤੀ ਕੀਤੀ ਆ, ਪਹਿਲਾਂ ਵੀ ਬੋਲ ਕੇ ਹਟੇ ਆ ਵੀ ਭਾਈ ਸਾਡੀ ਲੜਾਈ ਦਿੱਲੀ ਦੀ ਨਾਲ ਆ। ਦਿੱਲੀ ਸਰਕਾਰ ਸਾਡੇ ਬੈਰੀਕੇਡ ਲਾ ਲਵੇ, ਪਾਣੀ ਦੀਆਂ ਬੌਛਾੜਾਂ ਮਾਰੇ, ਡਾਂਗਾਂ ਮਾਰੇ, ਗੋਲੀਆਂ ਮਾਰੇ, ਅੱਥਰੂ ਗੈਸ ਸਿੱਟੇ, ਉਹਦੇ ਨਾਲ ਲੜਾਈ ਲੜਾਂਗੇ। ਤੇ ਹਰਿਆਣੇ ਦੀ ਸਰਕਾਰ ਨੂੰ ਕੀ ਲੋੜ ਪੈ ਗਈ? ਪੰਜਾਬ ਤੇ ਹਰਿਆਣੇ ਦੀ ਪ੍ਰੋਬਲਮ ਆ ਜ਼ਿਆਦਾ, ਜਿੱਥੇ M S P minimum support price ਹੈ। ਤੇ ਹੁਣ ਖੱਟਰ ਦੀ ਸਰਕਾਰ ਨੇ ਬਾਰਡਰ ਸੀਲ ਕਰਤਾ ਹੈਗਾ, ਫੌਜ ਲਾਈ ਆ, ਪੁਲਿਸ ਲਾਈ ਆ ਹਰਿਆਣੇ ਦੀ। ਤੇ ਜੇਕਰ ਇੱਕ ਵੀ ਪੰਜਾਬ ਦੇ ਕਿਸਾਨ ਤੇ ਇਹਨਾਂ ਨੇ ਲਾਠੀਚਾਰਜ ਕੀਤਾ ਤਾਂ ਜਿਵੇਂ ਪੰਜਾਬ ਦੇ ਵਿੱਚ ਬਰਗਾੜੀ ਕਾਂਡ ਅਕਾਲੀਆਂ ਵੇਲੇ ਖਾਲੀ ਅਕਾਲੀ ਸਰਕਾਰ ਖਤਮ ਹੋ ਗਈ, ਉਵੇਂ ਖੱਟਰ ਦੀ ਸਰਕਾਰ ਜਿੱਥੇ ਰੋਕੂਗੀ ਉੱਥੇ ਬੈਠਾਂਗੇ। ਤੇ ਜਿਹੜੀ ਬਹੁਮਤ ਆ ਚੌਟਾਲੇ ਦੇ ਪੋਤੇ ਦੀ ਦਿੱਤੀ ਵੀ ਉਪ ਸੀਐਮ ਆ ਜਿਹੜਾ ਉੱਥੋਂ ਹਰਿਆਣੇ ਦਾ, ਉਹਦੇ ਤੇ ਦਬਾਅ ਬਣਾ ਕੇ ਜਿਹਨੇ ਰੋਕਿਆ ਉੱਥੇ ਖੱਟਰ ਦੀ ਸਰਕਾਰ ਤੋੜ ਕੇ ਦਸ ਦਿਨ ਬਹਿਣਾ ਪਏ, ਵੀਹ ਦਿਨ ਬਹਿਣਾ ਪਏ, ਉੱਥੋਂ ਤਰ ਇਹਦੀ ਸਰਕਾਰ ਤੁਰੰਤ ਤੋੜਾਂਗੇ ਤੇ ਫਿਰ ਦਿੱਲੀ ਵੱਲ ਨੂੰ ਚੱਲੇ ਫਿਰ ਪਾਵਾਂਗੇ।
ਕਿੰਨੇ ਪੱਧਰ ਤੇ ਯਾਨੀ ਕਿ ਇੱਥੋਂ ਯਾਨੀ ਕਿ ਜਿਹੜਾ ਇਕੱਠ ਕੀਤਾ ਕਰਕੇ ਲਿਜਾਇਆ ਜਾ ਰਿਹਾ?
ਇਸ ਵਾਰ ਕੋਈ ਗਿਣਤੀ ਨਹੀਂ, ਪਹਿਲੀ ਵਾਰ ਇਤਿਹਾਸ ਦੇ ਵਿੱਚ ਵੀ ਜਥੇਬੰਦੀਆਂ ਦੇ ਸੱਦੇ ਤੋਂ ਬਿਨਾਂ ਲੋਕ ਪੰਜਾਬ ਦੇ ਆਪ ਮੁਹਾਰੇ ਨੌਜਵਾਨ ਟਰੈਕਟਰ ਟਰਾਲੀਆਂ ਲੈ ਕੇ ਜਾ ਰਹੇ ਆ, ਤੇ ਇਸ ਕਰਕੇ ਕੋਈ ਗਿਣਤੀ ਨਹੀਂ, ਲੋਕਾਂ ਦਾ ਵੱਡਾ ਹਜੂਮ ਆ ਜਿਹੜਾ ਉਹ ਦਿੱਲੀ ਨੂੰ ਕੂਚ ਕਰ ਰਿਹਾ।
ਦਿੱਲੀ 'ਚ ਪ੍ਰਦਰਸ਼ਨ ਕਿੰਨਾ ਟਾਈਮ ਚੱਲੇਗਾ ਤੁਹਾਡਾ ਜਦੋਂ ਪਹੁੰਚੋਗੇ ਤਾਂ?
ਇਹ ਜਿੱਥੇ ਰੋਕਣਗੇ ਉੱਥੇ ਬੈਠਾਂਗੇ, ਜੇ ਹਰਿਆਣੇ ਦੀ ਸਰਕਾਰ ਰੋਕਦੀ ਉੱਥੇ ਜਾਮ ਕਰ ਦਿਆਂਗੇ। ਤੇ ਦਿੱਲੀ ਜਿੰਨਾ ਚਿਰ ਜਿਹੜੇ ਕਾਲੇ ਕਾਨੂੰਨ ਆ ਇਹ ਜਿਹੜੀ ਸਰਕਾਰ ਰੱਦ ਨਹੀਂ ਕਰਦੀ, ਓਨਾ ਚਿਰ ਅਸੀਂ ਆਵਾਂਗੇ ਨਹੀਂ। ਇਸ ਵਾਰ ਕਰੋ ਜਾਂ ਮਰੋ ਦੀ ਨੀਤੀ ਤੇ ਆ। ਅੱਗੇ ਅਸੀਂ ਜੰਤਰ ਮੰਤਰ ਬਹਿੰਦੇ ਸੀ, ਆ ਜਾਂਦੇ ਸੀ, ਰਾਮਲੀਲਾ ਗਰਾਊਂਡ ਬਹਿੰਦੇ ਸੀ, ਪੰਜ ਚਾਰ ਦਿਨਾਂ ਬਾਅਦ ਉੱਠ ਖੜ੍ਹਦੇ ਸੀ। ਇਸ ਵਾਰ ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ, ਅਸੀਂ ਦੋ ਦੋ ਮਹੀਨਿਆਂ ਦਾ ਢਾ- ਢਾਈਆਂ ਦਾ ਰਾਸ਼ਨ ਲੈ ਕੇ ਆਏ ਹਾਂ ਤੇ ਵੱਖ-ਵੱਖ ਜਿਵੇਂ ਪਿੰਡਾਂ ਦੀਆਂ ਡਿਊਟੀਆਂ ਲਾਈਆਂ, ਜਿਹੜੇ ਚਾਰ ਚਾਰ ਦਿਨਾਂ ਬਾਅਦ ਕਿਸਾਨ ਬੱਸਾਂ ਦੇ ਰਾਹੀਂ, ਟਰੈਕਟਰਾਂ ਦੇ ਰਾਹੀਂ ਆਪਸ ਵਿੱਚ ਬਦਲਦੇ ਰਹਿਣਗੇ ਤੇ ਜੇ ਛੇ ਮਹੀਨੇ ਸਾਲ ਸੰਘਰਸ਼ ਚਲਾ ਚਲਾਉਣਾ ਪਿਆ ਚਲਾਵਾਂਗੇ। ਹਰ ਹਾਲਤ ਦੇ ਵਿੱਚ ਇਸ ਵਾਰ ਇਤਿਹਾਸ ਸਿਰਜਾਂਗੇ, ਦਿੱਲੀ ਹਰੂਗੀ ਤੇ ਪੰਜਾਬ ਜਿੱਤੂਗਾ।
ਜਿਹੜਾ ਰੇਲਵੇ ਟਰੈਕ ਖਾਲੀ ਕੀਤੇ ਗਏ ਆ, ਪਰ ਯਾਨੀ ਕਿ ਇੱਕ ਹੈਗਾ ਅੱਜ ਬਰਨਾਲਾ ਦੇ ਵਿੱਚ ਅ, ਖਾਲਿਸਤਾਨ ਦੇ ਨਾਅਰੇ ਲਾਏ ਗਏ ਹੈਗੇ ਆ, ਉਹਦੇ ਬਾਰੇ ਕੁਝ ਟਿੱਪਣੀ ਕਰਨੀ ਚਾਹੁੰਦੇ ਹੋ?
ਦੇਖੋ, ਜਿਹੜਾ ਮੁੱਦਾ ਗਾ, ਇਹ ਲੜਾਈ ਸਾਡੀ ਝੰਡੇ ਤੇ ਡੰਡੇ ਦੀ ਲੜਾਈ ਹੈ। ਇਹਦੇ 'ਚ ਇਹ ਨਹੀਂ ਵੀ ਇੱਕ ਧਰਮ ਆ, ਇਹਦੇ 'ਚ ਸਾਰੇ ਧਰਮ ਆ, ਹਿੰਦੂ ਵੀ ਆ, ਮੁਸਲਮਾਨ ਵੀ ਆ ਤੇ ਸਿੱਖ ਵੀ ਆ। ਇਸ ਕਰਕੇ ਮੈਂ ਕਿਸੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ ਜੇ ਕਿਸੇ ਨੇ ਖਾਲਿਸਤਾਨ ਦਾ ਨਾਅਰਾ ਲਾਇਆ, ਪਰ ਸਾਡੀ ਲੜਾਈ ਜਿਹੜੀ ਕਿਸਾਨ ਜਥੇਬੰਦੀਆਂ ਦੇ ਝੰਡੇ ਥੱਲੇ ਲੜ ਰਹੇ ਆ, ਹੋਰ ਕਿਸੇ ਝੰਡੇ ਥੱਲੇ ਨਹੀਂ, ਕਿਉਂਕਿ ਸਾਰੇ ਵਪਾਰੀ ਵੀ ਇਹਦੇ 'ਚ। ਇਹ ਪਹਿਲੀ ਵਾਰ ਹੋਇਆਗਾ ਏਡੀ ਵੱਡੀ ਲੜਾਈ, ਇੱਕ ਜੁੱਤੀਆਂ ਗੰਢਣ ਵਾਲੇ ਤੋਂ ਲੈ ਕੇ ਵੱਡਾ ਇੰਡਸਟਰੀ ਵਾਲਾ ਸਾਡੇ ਨਾਲ ਆ। ਇਸ ਕਰਕੇ ਜਿਹੜੀ ਲੜਾਈ ਆ ਉਹ ਝੰਡੇ ਤੇ ਡੰਡੇ ਦੀ ਸਾਂਝੀ ਲੜਾਈ ਆ, ਇਹ 'ਚ ਕੋਈ ਜਾਤ ਨਹੀਂ, ਕੋਈ ਧਰਮ ਨਹੀਂ ਗਾ, ਸਾਂਝੀ ਲੜਾਈ ਦੀ।
ਪੰਜਾਬ ਅਤੇ ਪੰਜਾਬੀ ਭਾਸ਼ਾ ਦੀ ਤਰੱਕੀ ਲਈ ਯਤਨਸ਼ੀਲ। ਪੰਜਾਬ ਟਾਈਮਸ ਪੜ੍ਹੋ, ਪੰਜਾਬ ਨਾਲ ਜੁੜੋ।